होशियारपुर में सी आई ए पुलिस की ओर से लूट की वारदात को अंजाम देने वाले तीन आरोपी गिरफ्तार किए गए हैं। इस संबंध सी आई ए स्टाफ होशियारपुर में प्रेस वार्ता दौरान जानकारी देते हुए डी एस पी शिवदर्शन सिंह ने बताया है कि तेईस मार्च को गांव अजनोहा निवासी राजकुमार, जो कि डाकघर में ड्यूटी करता है, वापस अपने घर जा रहा था तो गांव राली के समीप उसे तीन लुटेरों ने लूट लिया था। पुलिस की ओर से इन थाना प्रभारी अजायब सिंह के नेतृत्व मामले की जांच की तो इस वारदात में शामिल तीन आरोपी गिरफ्तार किए गए हैं, जिनमें सूरज और राम लुभाया गांव पंचनगल निवासी और ओंकार सिंह खुशालपुर निवासी शामिल है। पुलिस की ओर से इन लोगों को रिमांड लेकर अपनी कानूनी कार्रवाई शुरू कर दी गई है।
ਕਰੀਏ ਜੀ।
ਸਰ, ਹਾਂਜੀ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਕਿਸ ਕਰਕੇ?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਹੈ, ਕਿਸ ਚੀਜ਼ ਦੇ ਸੰਬੰਧ ਚ, ਕੀ ਇਸ਼ੂ ਕੀ ਹੈਗਾ ਜੀ?
ਇਹ ਮਿਤੀ ਤੇਈ ਤਿੰਨ ਦੋ ਹਜ਼ਾਰ ਚੌਵੀ ਨੂੰ ਰਾਜਕੁਮਾਰ ਅਜਨੋਹਾ ਦਾ ਰਹਿਣ ਵਾਲਾ ਵਾ ਤੇ ਡਾਕ ਘਰ ਚ ਮੁਲਾਜ਼ਮ ਆ। ਉਹ ਉਧਰੋਂ ਚੱਬੇਵਾਲ ਸਾਈਡ ਤੋਂ ਹੁਸ਼ਿਆਰਪੁਰ ਨੂੰ ਆ ਰਿਹਾ ਸੀ ਤੇ ਵਕਤ ਕਰੀਬ ਸਾਢੇ ਪੰਜ ਛੇ ਵਜੇ ਰਹਲੀ ਪਿੰਡ ਲਾਗੇ ਤਿੰਨ ਜਿਹੜੇ ਐਕਟਿਵਾ ਸਵਾਰ ਸੀ, ਉਹਨਾਂ ਨੂੰ ਰੋਕ ਕੇ ਉਹਦੇ ਰਾਡ ਮਾਰ ਕੇ ਤੇ ਉਹਦੇ ਕੋਲ ਉਹਦਾ ਦੋ ਮੋਬਾਈਲ ਤੇ ਉਹਦਾ I card, ਪੰਤਾਲੀ ਸੌ ਰੁਪਇਆ ਖੋਹ ਲਿਆ ਸੀ। ਇਸ ਸੰਬੰਧ 'ਚ ਅਸੀਂ ਟੈਕਨੀਕਲ ਤੌਰ ਤੇ ਅਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜਾ ਵਾ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਵਾ। ਉਹਨਾਂ ਪਾਸੋਂ ਵਾਰਦਾਤ ਵਿੱਚ ਵਰਤੀ ਹੋਈ ਐਕਟਿਵਾ, ਜਿਹੜਾ ਮੋਬਾਈਲ ਖੋਏ ਸੀ ਦੋਨੇ ਅਤੇ ਪੈਂਤੀ ਸੌ ਰੁਪਏ ਇਹ ਨਗਦ ਬਰਾਮਦ ਕਰ ਲਏ, ਜਿਹੜੇ ਡਾਕੂਮੈਂਟ ਸੀ ਉਹ ਵੀ ਬਰਾਮਦ ਕਰ ਲਏ ਜੀ। ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ। ਇੱਕ ਸੂਰਜ ਹੈ ਜੀ, ਪਚਨੰਗਲ ਪਿੰਡ ਦਾ ਜੀ, ਦੂਸਰਾ ਚਾਂਦ ਹੈ ਜੋ ਵੀ ਪਚਨੰਗਲ ਪਿੰਡ ਦਾ ਜੀ, ਤੀਸਰਾ ਜਿਹੜਾ ਓਂਕਾਰ ਸਿੰਘ ਆ, ਖੁਸ਼ਹਾਲਪੁਰ ਪਿੰਡ ਦਾ ਹੈ, ਥਾਣੇ ਮਾਲਪੁਰ ਦੇ ਏਰੀਏ ਦੇ ਰਹਿਣ ਵਾਲਾ ਜੀ। ਤੇ ਇਹਨਾਂ ਵਿੱਚੋਂ ਸੂਰਜ ਦੇ ਖਿਲਾਫ ਇੱਕ ਪਹਿਲਾਂ ਤਿੰਨ ਸੌ ਉਨਾਸੀ ਆਈਪੀਸੀ ਦਾ ਥਾਣਾ ਸਦਰ ਬੰਗਾ ਮੁਕੱਦਮਾ ਦਰਜ ਹੈ। ਬਾਕੀ ਦਾ ਫਿਲਹਾਲ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਚੈੱਕ ਕਰ ਰਹੇ ਜੀ।
ਕੋਈ ਹਥਿਆਰ ਵਗੈਰਾ ਵੀ ਮਿਲਿਆ ਜੀ? ਕੋਈ ਹਥਿਆਰ ਵਗੈਰਾ ਵੀ ਮਿਲੇ?
ਨਹੀਂ, ਹਥਿਆਰ ਇਹਨਾਂ ਕੋਲ ਕੋਈ ਨਹੀਂ ਮਿਲਿਆ ਜੀ। ਇਹਨਾਂ ਅੱਗੇ ਰੋਕ ਕੇ, ਰਾਡ ਮਾਰ ਕੇ ਤੇ ਉਹਦੇ ਕੋਲ ਖੋਹ ਕੇ ਲੈ ਗਿਆ ਸੀ। ਬਾਕੀ ਇਹਨਾਂ ਨੂੰ ਰਿਮਾਂਡ ਤੇ ਲਿਆ ਜੇ, ਬਾਕੀ ਦੀ ਬਰਾਮਦਗੀ ਇਹਨਾਂ ਕੋਲ ਕੀਤੀ ਜਾਏਗੀ।
ਹੁਣ ਤੱਕ ਦੀ ਪੁੱਛ ਦੇ
ਜੀ, ਇਹ ਜਿਹੜਾ ਲੁੱਟਾਂ ਖੋਹ ਕਰਨ ਵਾਲੇ ਕੀ ਨਸ਼ੇ ਦੇ ਆਦੀ ਨੇ ਕਿ ਵੈਸੇ ਹੀ ਕਰਦੇ ਨੇ ਕੋਈ?
ਹਾਂਜੀ, ਇਹ ਨਸ਼ੇ ਦੇ ਆਦੀ ਨੇ ਜੀ। ਨਸ਼ੇ ਦੀ ਪੂਰਤੀ ਲਈ ਇਹਨਾਂ ਲੁੱਟ ਖੋਹ ਦੀ ਅ, ਅ, ਘਟਨਾ ਨੂੰ ਅੰਜਾਮ ਦਿੱਤਾ ਸੀ ਤੇ ਅਸੀਂ ਜਿਹੜਾ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲ ਸਾਰੀ ਬਰਾਮਦਗੀ ਕਰ ਲਈ।
ਸਰ, ਹੁਣ ਤੱਕ ਦੀ ਜਾਂਚ ਦੇ ਵਿੱਚ ਕੁਝ ਲੱਗਾ ਪਤਾ ਵੀ ਇਹ ਕਿ ਇਹਨਾਂ ਦੀ ਪਹਿਲੀ ਵਾਰਦਾਤ ਸੀ, ਇਸ ਤੋਂ ਪਹਿਲਾਂ ਵੀ ਇਹਨਾਂ ਕੋਈ ਵਾਰਦਾਤਾਂ ਕੀਤੀਆਂ ਹੈ?
ਅਜੇ ਫਰਦਰ ਪੁੱਛਗਿੱਛ ਡੂੰਘਾਈ ਨਾਲ ਕਰਨੀ ਹੈ ਜੀ। ਅਸੀਂ ਇਹ ਰਿਮਾਂਡ ਲਿਆ ਇਹਨਾਂ ਦਾ, ਹੋਰ ਵੀ ਵਾਰਦਾਤਾਂ ਬਾਰੇ ਪੁੱਛਾਂਗੇ ਇਹਨਾਂ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ, ਕਿਉਂਕਿ ਇਹ ਸਾਡੇ ਕੋਲ ਰਿਕਾਰਡਡ ਸੀ, ਇਹਦੇ ਵਿੱਚ ਅਸੀਂ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ। ਫਰਦਰ ਪੁੱਛਾਂਗੇ ਜ਼ਿਲ੍ਹੇ ਵਿੱਚ ਜਾਂ ਜ਼ਿਲ੍ਹੇ ਤੋਂ ਬਾਹਰ ਇਹਨਾਂ ਨੇ ਕੋਈ ਹੋਰ ਇਹੋ ਜਿਹੀਆਂ ਵਾਰਦਾਤਾਂ ਕੀਤੀਆਂ ਜਾਂ ਕੋਈ ਇਸ ਤੋਂ ਇਲਾਵਾ ਹੋਰ ਕੋਈ ਵਾਰਦਾਤ ਕੀਤੀ, ਇਹਨਾਂ ਕੋਲ ਚੰਗੀ ਤਰ੍ਹਾਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਪਹਿਲਾਂ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਇਹਦਾ, ਅਸੀਂ ਹੋਰ ਰਿਮਾਂਡ ਲੈ ਕੇ ਚੰਗੀ ਤਰ੍ਹਾਂ ਪੜਤਾਲ ਕਰਾਂਗੇ।
ਕੋਈ ਇਹਨਾਂ ਦੇ ਹੋਰ ਸਾਥੀ ਵੀ ਹੈ ਕਿਸੇ ਤਰ੍ਹਾਂ?
ਇਸ ਬਾਰੇ ਵੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨਾਲ ਹੋਰ ਕਿਹੜਾ ਕਿਹੜਾ ਇਨਵੋਲਵ ਸੀ, ਜੇਕਰ ਹੋਇਆ ਤਾਂ ਉਸ ਦੇ ਖਿਲਾਫ ਵੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਲੁੱਟ ਖੋਹ ਕਿਸ ਤਰ੍ਹਾਂ ਕਰਦੇ? ਕੋਈ ਗੱਡੀ ਤੇ ਆਉਂਦੇ ਜਾਂ ਮੋਟਰਸਾਈਕਲ ਤੇ ਜਾਂ ਹੋਰ ਕੁਛ ਚੀਜ਼ ਨਾਲ ਮੇਰਾ?
ਇਹ ਜਿੱਦਾਂ ਰਾਹਗੀਰ ਜਾਂਦੇ ਹੀ ਲੇਟ ਆਵਰ ਹਨੇਰਾ ਹੋ ਜਾਂਦਾ ਵਾ, ਮੂੰਹ ਬੰਨ੍ਹ ਕੇ ਉਹਨੂੰ ਰੋਕ ਕੇ ਕੁੱਟਮਾਰ ਕਰਕੇ ਉਹਦੇ ਕੋਲ ਜੋ ਪੈਸਾ ਧੇਲਾ ਸੀ, ਮੋਬਾਈਲ ਵਗੈਰਾ ਖੋਹ ਲੈਂਦੇ ਸੀ। ਹਾਈਵੇ ਤੇ ਜਿਹੜੀ ਰਾਤ ਨੂੰ ਲੁੱਟ ਖੋਹ ਕਰਦੇ ਸੀ।
ਠੀਕ।
India Crime News, जुल्म के खिलाफ जंग। आप देख रहे हैं India Crime News.